ਕਿੱਡੀ ਵੱਡੀ ਗੱਲ ਆ ਨਾ, ਤਾਇਆ ਜੀ ਤੋਂ ਕਿੰਨੀਆਂ ਉਮੀਦਾਂ ਸੀ ਵੀ ਇਹ ਨਹੀਂ ਸਾਡਾ ਸਾਥ ਛੱਡਦੇ, ਤੇ ਆਪ ਆਏ ਹੀ ਨਹੀਂ ਹੈਗੇ। ਮੇਰਾ ਕੀ ਕਸੂਰ ਸੀ ਇਹਦੇ ਵਿੱਚ? ਮੈਂ ਕੀ ਗੁਨਾਹ ਕਰਤਾ ਸੀ ਭਲਾ?
ਜੋਤ।
ਹਾਂਜੀ ਭੂਆ ਜੀ।
ਕੀ ਹਾਲ ਚਾਲ?
ਹਾਂਜੀ, ਠੀਕ ਜੀ।
ਤੇ ਇੱਥੇ ਖਲੋਤੀ ਆਂ?
ਬਸ ਕੁਛ ਨਹੀਂ, ਉਹੀ ਸੋਚਣ ਡਈ ਹਾਂ ਜੋ ਕੱਲ ਹੋਇਆ ਵਾ।
ਚੱਲ ਕੋਈ ਗੱਲ ਨਹੀਂ ਪੁੱਤ, ਤੂੰ ਫਿਕਰ ਨਾ ਕਰ। ਗੱਲ ਸੁਣ ਮੇਰੀ, ਫਿਕਰ ਤਾਂ ਸਾਨੂੰ ਇਹ ਹੀ ਨਾ ਵੀ ਜੋਬਨ ਕੀ ਕਹੂਗਾ, ਪਰ ਜੋਬਨ ਨੂੰ ਨਾ ਤੇਰੇ ਫੁੱਫੜ ਜੀ ਨੇ ਸਭ ਕੁਝ ਸੱਚ ਸੱਚ ਦੱਸ ਦਿੱਤਾ ਆ।
ਹੈਂ, ਸੱਚੀ ਭੂਆ ਜੀ?
ਹਾਂ, ਪਤਾ ਕੀ ਆ, ਕੋਈ ਫਾਇਦਾ ਨਹੀਂ ਹੈਗਾ ਲੁਕਾਉਣ ਦਾ ਗੱਲਾਂ ਦਾ। ਮੁੜ ਕੇ ਕੱਲ ਨੂੰ ਫਿਰ ਉਹਨੂੰ ਪਤਾ ਲੱਗੇ ਤੇ ਫਿਰ ਤੈਨੂੰ ਸੋ ਮੁੜ ਕੇ ਜ਼ਿਆਦਾ ਫਿਰ ਔਖਾ ਹੋ ਜਾਣਾ ਸਾਂਭਣਾ ਪਰਿਵਾਰ 'ਚ, ਹਨਾ।
ਕੋਈ ਗਲਤ ਨਹੀਂ ਕਰਦੇ?
ਨਹੀਂ ਨਹੀਂ, ਬਹੁਤ ਸਿਆਣਾ ਮੁੰਡਾ ਆ, ਉਹਨੇ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਕੀਤੀ। ਕਹਿੰਦਾ ਕੋਈ ਗੱਲ ਨਹੀਂ ਵੀ ਮੈਨੂੰ ਪਤਾ ਆ ਫੁੱਫੜ ਜੀ, ਪਰਿਵਾਰਾਂ ਵਿੱਚ ਨਿੱਕੀਆਂ ਮੋਟੀਆਂ ਗੱਲਾਂ ਹੋ ਹੀ ਜਾਂਦੀਆਂ ਨੇ, ਤੇ ਇਹ ਗੁੱਸਾ ਕਿੰਨਾ ਚਿਰ ਰਹਿਣਾ ਹੁੰਦਾ ਆ, ਕੋਈ ਗੱਲ ਨਹੀਂ, ਆਪੇ ਆਉਣ ਜਾਣ ਡੈ ਪੈਣਗੇ।
ਉਹ ਤੇ ਗੱਲ ਤੁਹਾਡੀ ਠੀਕ ਹੈ ਭੂਆ ਜੀ, ਪਰ ਹੁਣ ਤੇ ਉਹਨਾਂ ਨੇ ਅੱਖੀਂ ਵੇਖ ਹੀ ਲਿਆ ਵਾ ਨਾ ਵੀ ਸਾਡੇ ਨਾਲ ਕਿੱਦਾਂ ਦਾ ਸਲੂਕ ਕਰਦੇ ਆ। ਮੰਨਿਆ ਵਾ ਵੀ ਤੁਹਾਡੇ ਦੋਵਾਂ ਵਿੱਚ ਕੋਈ ਗੱਲਬਾਤ ਹੋਈ ਆ, ਪਰ ਮੇਰਾ ਉਹਦੇ ਵਿੱਚ ਕੀ ਕਸੂਰ ਸੀ? ਮੇਰੀ ਤੇ ਕੋਈ ਗਲਤੀ ਨਹੀਂ ਸੀ। ਮੈਂ ਤੇ ਹੁਣ ਘੜੀ ਪਲ ਜਾਇਆ ਕਰਨਾ ਵਾ ਤੇ ਫਿਰ ਆਪਣੇ ਘਰ ਆ ਜਾਇਆ ਕਰਨਾ, ਤੇ ਜੇ ਉਹ ਵੀ ਮੈਂ ਆਪਣੀਆਂ ਆਂਦਰਾਂ ਹੀ ਸਾੜਿਆ ਕਰਨੀਆਂ ਵਾ ਤੇ ਫਿਰ ਮੈਨੂੰ ਇਹਨਾਂ ਦਾ ਕਾਹਦਾ ਚਾਅ ਰਹਿ ਜਾਊਗਾ?
ਮੈਂ ਤਾਂ ਆਈ ਹਾਂ, ਮੈਂ ਵੇਖਾਂ ਕਿਤੇ ਜੋਤ ਨਾ ਕਿਤੇ ਟੈਨਸ਼ਨ ਨਾ ਕੋਈ ਗੱਲ ਦੀ ਲੈਂਦੀ ਹੋਵੇ। ਤੇ ਕੋਈ ਗੱਲ ਨਹੀਂ ਪੁੱਤ, ਫਿਕਰ ਨਾ ਕਰ, ਤੇਰੇ ਫੁੱਫੜ ਜੀ ਨੇ ਸਭ ਕੁਝ ਸਾਂਭ ਲਿਆ ਤੇ ਬਾਕੀ ਨਾ ਇਹ ਸਾਨੂੰ ਜਾਣਦਾ ਪਰਿਵਾਰ ਸਾਰਾ, ਤੇ ਕੋਈ ਗੱਲ ਨਹੀਂ, ਤੈਨੂੰ ਇਹਨਾਂ ਕੁਝ ਨਹੀਂ ਕਹਿਣਾ ਹੈਗਾ, ਠੀਕ ਹੈ?
ਵੇਖੋ ਭੂਆ ਜੀ, ਭਾਵੇਂ ਫੁੱਫੜ ਜੀ ਨੇ ਸਾਰਾ ਕੁਝ ਸਾਂਭ ਲਿਆ ਵਾ, ਇਹ ਵੀ ਬੜੇ ਚੰਗੇ ਨੇ, ਇਹਨਾਂ ਨੇ ਮੈਨੂੰ ਕੁਛ ਨਹੀਂ ਕਹਿਣਾ, ਪਰ ਮੇਰੇ ਮਨ 'ਚ ਤੇ ਸੌ ਗੱਲਾਂ ਆਉਂਦੀਆਂ ਵਾ ਨਾ। ਹੁਣ ਤੇ ਸੱਚੀ ਇਦਾਂ ਲੱਗਦਾ ਵਾ ਵੀ ਜੋ ਕੁਝ ਇਹ ਪਹਿਲਾਂ ਕਰਦੇ ਸੀ ਸਾਡੇ ਨਾਲ, ਸਾਨੂੰ ਤੇ ਸਿਰਫ ਫਸਾਉਣ ਵਾਸਤੇ ਕਰਦੇ ਸੀ। ਜੇ ਅਸੀਂ ਇਹਨਾਂ ਦੀ ਗੱਲ ਮੰਨ ਲੈਂਦੇ ਵੀ ਅਸੀਂ ਇਹਨਾਂ ਦੇ ਕਹਿਣ ਤੇ ਪੈਲੀ ਤੇ ਪੈਸੇ ਚੁੱਕ ਲੈਂਦੇ, ਘਰ ਬਣਾ ਲੈਂਦੇ, ਵਿਆਜ ਥੱਲੇ ਡੱਕੇ ਰਹਿੰਦੇ, ਉਹ ਚੰਗੇ ਰਹਿਣਾ ਸੀ ਨਾ ਅਸੀਂ। ਸਾਨੂੰ ਲੋਕੀ ਸੌ ਸੌ ਗੱਲਾਂ ਕਰਦੇ, ਮਿਹਣੇ ਮਾਰਦੇ, ਉਹ ਠੀਕ ਸੀਗੇ।
ਚੱਲ ਪੁੱਤ, ਗੱਲ ਸੁਣ ਮੇਰੀ, ਅੱਗੇ ਨਾ ਮੈਂ ਵੀ ਉਹਨਾਂ ਨੂੰ ਬਥੇਰਾ ਸਮਝਾਉਣੀ ਹਾਂ ਵੀ ਚੱਲ ਕੋਈ ਗੱਲ ਨਹੀਂ, ਨਿਆਣੇ ਆ, ਮਾਂ ਪਿਓ ਹੈ ਨਹੀਂ ਗੇ, ਤੁਸੀਂ ਲਾਗੇ ਲੱਗੋ। ਪਰ ਇਹ ਆ ਵੀ ਸੁਖਜਿੰਦਰ ਸਮਝਦਾ ਵੀ ਹੈਗਾ ਸੀ ਇਸ ਗੱਲ ਨੂੰ, ਕਹਿਣਾ ਮੰਨਦਾ ਵੀ ਸੀ, ਪਰ ਪਤਾ ਨਹੀਂ, ਤੈਨੂੰ ਪਤਾ ਹੀ ਹੈ ਤੇਰੀ ਤਾਈ ਦੇ ਸੁਭਾਅ ਦਾ। ਹੁਣ ਦੱਸ, ਉਦੋਂ ਮੈਂ ਗਈ ਤੇ ਮੈਨੂੰ ਕਿੰਨੀਆਂ ਕਿੰਨੀਆਂ ਗੱਲਾਂ ਕੀਤੀਆਂ, ਤੇ ਪੁੱਤ ਉਹ ਗੱਲਾਂ ਮੈਂ ਤੁਹਾਡੇ ਕਰਕੇ ਸੁਣੀਆਂ।
ਉਹ ਤੇ ਹੈਗਾ ਹੀ ਆ ਭੂਆ ਜੀ, ਅਸੀਂ ਤੇ ਕਹਿੰਦੇ ਆ ਵੀ ਤੁਸੀਂ ਸਾਡਾ ਸਾਥ ਬੜਾ ਦਿੱਤਾ ਵਾ। ਬਸ ਨਾ ਮਾਵਾਂ ਤੋਂ ਬਾਅਦ ਤਾਈਆਂ ਦਾ ਹੀ ਹੁੰਦਾ ਵਾ, ਜਾਂ ਤੁਹਾਡਾ ਹੋ ਜਾਊਗਾ ਆਸਰਾ। ਜੇ ਅੱਜ ਮੰਮੀ ਹੁੰਦੇ, ਸਾਨੂੰ ਤੇ ਕਿਸੇ ਦੇ ਅੱਗੇ ਤਰਲੇ ਨਹੀਂ ਸੀ ਮਾਰਨੇ ਪੈਣੇ। ਡੈਡੀ ਜੀ ਨੇ ਆਪੇ ਬਾਹਰ ਅੰਦਰ ਦੇ ਕੰਮ ਸਾਂਭ ਲੈਣੇ ਸੀ ਤੇ ਮੰਮੀ ਹੁਣਾਂ ਸਾਰੇ ਰੱਖਣ ਰੱਖ ਲੈਣੇ।
ਪੁੱਤ, ਉਹ ਥੋੜ੍ਹ ਜਿਹੜੀ ਨਾ ਉਹ ਪੂਰੀ ਹੋਣੀ ਨਹੀਂ ਗੀ ਸਾਰੀ ਜ਼ਿੰਦਗੀ, ਭਾਵੇਂ ਅਸੀਂ ਜਿੰਨਾ ਮਰਜ਼ੀ ਚੱਲ ਆਪ ਕਰੀਏ, ਪਰ ਉਹ ਮਾਂ ਪਿਓ ਹੀ ਜੋ ਕੁਝ ਉਹਨਾਂ ਨੇ ਤੁਹਾਡੇ ਬਾਰੇ ਸੋਚ ਲੈਣਾ ਸੀ ਨਾ, ਪੁੱਤ ਉਹ ਕਮੀ ਤੇ ਨਾ ਅਸੀਂ ਵੀ ਨਹੀਂ ਪੂਰੀ ਕਰ ਸਕਦੇ। ਜੋ ਤੇਰੇ ਮਾਂ ਪਿਓ ਨੇ ਤੇਰੇ ਬਾਰੇ ਸੋਚ ਲੈਣਾ ਸੀ ਨਾ, ਹੋ ਸਕਦਾ ਆ ਅਜੇ ਸਾਡੇ ਕੋਲ ਵੀ ਕੋਈ ਕਮੀ ਰਹਿ ਗਈ ਹੋਵੇ।
ਨਹੀਂ ਨਹੀਂ ਭੂਆ ਜੀ, ਸਾਰਾ ਕੁਛ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਠਾਕ ਹੋ ਗਿਆ ਵਾ। ਹੁਣ ਤੇ ਬਸ ਵੀਰ ਜੀ ਦੀ ਫਿਕਰ ਰਹਿੰਦੀ ਆ ਵੀ ਉਹ ਆਪਣੇ ਕੰਮ ਕਾਰ ਤੇ ਸੈੱਟ ਹੋ ਜਾਣ ਤੇ ਮੇਰੀ ਫਿਕਰ ਮੁੱਕ ਜੇ। ਮੈਂ ਕੀ ਕਰਨਾ ਵਾ ਫਿਰ ਸਾਰੀਆਂ ਚੀਜ਼ਾਂ।
ਹੁਣ ਨਾ ਉਹਦੇ ਵੱਲ ਹੀ ਧਿਆਨ ਆ ਸਾਡਾ।
ਕਿਤੇ ਉਹਨੂੰ ਵੀ ਨਾ ਕੰਮ ਧੰਦੇ ਲਵਾ ਕੇ ਫੇਰ ਹੀ ਅਸੀਂ ਸਾਹ ਲਵਾਂਗੇ, ਠੀਕ ਹੈ? ਤੇ ਤੂੰ ਗੱਲ ਸੁਣ, ਫਿਕਰ ਨਾ ਕਰ ਮੇਰੀ ਧੀ, ਨਾ ਆਪਣੇ ਘਰ ਨਾ ਕੰਮ ਧੰਦਾ ਕਰਿਆ ਕਰ। ਤੇ ਗੱਲ ਸੁਣ ਮੇਰੀ, ਤੇਰੇ ਫੁੱਫੜ ਜੀ ਨਾ ਆਉਣ ਵਾਲੇ ਹੋਣੇ ਆ ਤੇ ਮੈਂ ਵੀ ਘਰ ਜਾਵਾਂ। ਤੇ ਬਾਕੀ ਜੋਬਨ ਤੇਰੇ ਨਾਲ ਠੀਕ ਹੈ ਨਾ?
ਹਾਂਜੀ।
ਤੇ ਵੱਡੀ ਗੱਲ ਹੁੰਦੀ ਆਪਣੇ ਜੀਵਨ ਸਾਥੀ ਦੀ, ਜਦੋਂ ਉਹ ਚੰਗਾ ਨਾ ਤੇ ਬਾਕੀ ਸਭ ਕੁਝ ਆਪੇ ਠੀਕ ਹੋ ਜਾਣਾ। ਤੇ ਚੱਲ ਆ ਚੱਲੀਏ।
ਹਾਂਜੀ ਭੂਆ। ਚਲੋ।
ਚੱਲ ਘਰ ਦਾ ਕੰਮ ਤਾਂ ਬਾਅਦ ਚ ਕਰਦੀ ਆ, ਪਹਿਲਾਂ ਲਵਲੀ ਨਾਲ ਗੱਲ ਕਰ ਹੀ ਲੈਣੀ ਆ ਫੋਨ ਤੇ, ਹਾਲ ਚਾਲ ਪੁੱਛ ਲੈਣੀ ਆ ਉਹਦਾ। ਹੈਲੋ।
ਹੈਲੋ।
ਕੀ ਹਾਲ ਚਾਲ ਪੁੱਤ?
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾ, ਠੀਕ ਠਾਕ?
ਹਾਂਜੀ, ਠੀਕ ਠਾਕ, ਵਧੀਆ। ਆਪਣੀ ਸੁਣਾਓ ਤੁਸੀਂ?
ਹਾਂ, ਆਪਣੇ ਬੜੇ ਵਧੀਆ ਪੁੱਤ, ਠੀਕ ਠਾਕ।
ਹੋਰ ਕੀ ਬਣ ਡਿਆ ਜੀ?
ਬਸ ਮੈਂ ਚੱਲ ਕੰਮ ਕੁਮ ਬਾਅਦ ਚ ਕਰਨੀ ਆ, ਪਹਿਲਾਂ ਫੋਨ ਕਰ ਹੀ ਲਵਾਂ, ਪੁੱਛਾਂ ਹਾਲ ਚਾਲ ਵੀ ਕੱਲ ਮੁੜ ਕੇ ਜਦੋਂ ਆਏ ਆ ਫਿਰ ਕੋਈ ਗੱਲਬਾਤ ਨਹੀਂ ਹੋਈ, ਬਾਅਦ ਚ ਨਹੀਂ ਆਇਆ ਤੇਰਾ ਤਾਇਆ ਦਾ ਜੀ?
ਹਾਂਜੀ, ਠੀਕ ਠਾਕ ਆ, ਵਧੀਆ ਵਾ। ਨਹੀਂ ਨਹੀਂ ਭੂਆ ਜੀ, ਉਹ ਨਹੀਂ ਆਏ।
ਅੱਛਾ ਅੱਛਾ।
ਫਿਰ ਮੈਂ ਵੀ ਨਹੀਂ ਗਿਆ, ਮੈਂ ਕੀ ਗੱਲਾਂ ਸੁਣਨੀਆਂ ਜਾ ਕੇ ਤੇ।
ਠੀਕ ਆ।
ਆਉਣਾ ਹੋਊਗਾ ਤੇ ਆ ਜਾਣਗੇ ਆਪੇ।
ਚੱਲ ਪਤਾ ਕੀ ਆ, ਤੂੰ ਨਾ ਕਿਸੇ ਗੱਲ ਦੀ ਵੀ ਟੈਨਸ਼ਨ ਲਈ, ਤੇਰੇ ਫੁੱਫੜ ਜੀ ਨੇ ਨਾ ਜੋਬਨ ਨੂੰ ਸਾਰਾ ਸਮਝਾਤਾ ਸੀ ਵੀ ਉਹ ਕਿਉਂ ਨਹੀਂ ਮਤਲਬ ਆਏ, ਤੇ ਫਿਰ ਉਹ ਵੀ ਸਮਝਦਾਰ ਹੈ, ਤੈਨੂੰ ਪਤਾ ਸਿਆਣਾ ਮੁੰਡਾ, ਤੇ ਉਹ ਫਿਰ ਕਹਿੰਦਾ ਸੀ ਵੀ ਚੱਲ ਕੋਈ ਗੱਲ ਨਹੀਂ, ਵੀ ਹੋ ਸਕਦਾ ਚੱਲ ਕਿਤੇ ਕੰਮ ਪੈ ਗਿਆ ਹੋਵੇ ਜਾਂ ਇਹ ਆ ਵੀ ਘਰਾਂ ਵਿੱਚ ਨਿੱਕੀਆਂ ਮੋਟੀਆਂ ਗੱਲਾਂ ਹੋ ਹੀ ਜਾਂਦੀਆਂ ਨੇ, ਫੁੱਫੜ ਜੀ ਕੋਈ ਗੱਲ ਨਹੀਂ।
ਅੱਛਾ। ਹਾਂ ਹਾਂ। ਅੱਛਾ ਅੱਛਾ। ਪਰ ਇਹ ਆ ਭੂਆ ਜੀ, ਆਪਣੇ ਮਨ 'ਚ ਤੇ ਸੋਚਦੇ ਹੋਣਗੇ ਨਾ ਉਹ।
ਤੇ ਆਹੋ, ਨਹੀਂ ਚਲੋ ਹੁਣ ਤੈਨੂੰ ਪਤਾ ਹੀ ਆ, ਫਿਰ ਫੁੱਫੜ ਜੀ ਤੇਰੇ ਨੂੰ ਕਹਿ ਤਾ ਸੀ ਵੀ ਚਲੋ ਮਾੜੇ ਮੋਟੇ ਤੁਹਾਨੂੰ ਪਤਾ ਚੱਲਦੀਆਂ ਰਹਿੰਦੀਆਂ ਨੇ ਘਰਾਂ 'ਚ ਤੇ।
ਉਹ ਆਹੋ, ਉਹ ਤੇ ਹੈ ਹੀ ਆ, ਹੁਣ ਗੱਲ ਵੀ ਕੋਈ ਨਹੀਂ ਹੋਈ ਏਡੀ ਵੱਡੀ ਵੀ ਜਿਹੜਾ ਆਉਣਾ ਜਾਣਾ ਹੀ ਬੰਦ ਕਰ ਦੇਣਾ ਵਾ।
ਹਾਂ, ਤਾਇਆ ਤੇਰਾ ਤਾਂ ਜ਼ਰੂਰ ਕਹਿੰਦਾ ਹੋਣਾ ਵੀ ਮੈਂ ਜਾਣਾ ਆ, ਤੇ ਭਾਵੇਂ ਦਲਜੀਤ ਵੀ, ਇਹ ਤਾਈ ਤੇਰੀ ਨੇ ਨਹੀਂ ਆਉਣ ਦਿੱਤਾ ਹੋਣਾ ਕਿ।
ਪਤਾ ਨੀ ਕੀ ਸੋਚਦੇ ਹੂੰ। ਉਹਨਾਂ ਦੇ ਦਿਲ 'ਚ ਇਹ ਗੱਲ ਵਾ ਵੀ ਖਰੇ ਸਾਡੇ ਤੋਂ ਬਿਨਾਂ ਕੋਈ ਕੰਮ ਹੀ ਨਹੀਂ ਹੋਣਾ, ਸਾਰੇ ਕੰਮ ਹੋਣ ਹੀ ਡਏ ਆ।
ਕੰਮ ਤੇ ਪੁੱਤ ਵੇਖ ਕਦੀ ਰੁਕੇ ਕਿਸੇ ਦੇ ਹੁਣ ਜਿਹੜੇ, ਹਾਂ ਹੁਣ ਤੇਰੇ ਮੰਮੀ ਡੈਡੀ ਆ ਹਨਾ, ਉਹ ਦੁਨੀਆ ਤੇ ਨਹੀਂ ਰਹੇ ਤਾਂ ਵੀ ਚੱਲਣ ਹੀ ਡਿਆ ਮਾੜਾ ਮੋਟਾ, ਪਰ ਇਹ ਆ ਵੀ ਚਲੋ।
ਹਾਂ। ਆਹੋ, ਉਦਣ ਓਦਾਂ ਮੈਂ ਇੱਕ ਦਿਨ ਗੇਤਾ ਕਹਿਣ ਗਿਆ ਸੀ।
ਹਾਂ।
ਤੇ ਕਹਿਣ ਡੇ ਵੀ ਭੂਆ ਨੇ ਸਾਡੀ ਬੇਇੱਜ਼ਤੀ ਬੜੀ ਕੀਤੀ ਆ, ਊਂ ਜਾਉਂ, ਤੇ ਮੈਂ ਕਿਹਾ ਤੁਸੀਂ ਆਪ ਹੀ ਚਾਹੁੰਦੇ ਸੀ ਵੀ ਸਲਾਹ ਕਰ ਲਿਓ ਉਹਨਾਂ ਨਾਲ, ਤੇ ਮੈਂ ਤੇ ਫਿਰ ਫੋਨ ਕਰਨਾ।
ਅੱਛਾ, ਤੈਨੂੰ ਇਹ ਗੱਲ ਕਹਿੰਦੇ ਸੀ?
ਹਾਂ।
ਤੇ ਗੱਲ ਸੁਣ ਮੇਰੀ, ਬੇਇੱਜ਼ਤੀ ਉਹਨਾਂ ਦੀ ਮੈਂ ਕਾਹਦੀ ਕੀਤੀ ਆ? ਜਦੋਂ ਫਿਰ ਅੱਗੋਂ ਵੱਧ ਘੱਟ ਗੱਲਾਂ ਕਹਿੰਦੇ ਆ ਤੇ ਫਿਰ ਮੈਂ ਵੀ ਫਿਰ ਹੁਣ ਵੈਰਕਾ ਕਹਿ ਦਿੱਤਾ।
ਪਰ ਨਾ ਉਹਦੇ 'ਚ ਮੇਰਾ ਲੱਗ ਗਿਆ ਨਾ ਵੀ ਇਹਨੇ ਸਿਖਾਲ ਕੇ ਘੱਲਿਆ ਵਾ।
ਚੱਲ ਕੋਈ ਗੱਲ ਨਹੀਂ ਪੁੱਤ, ਮੈਂ ਸਭ ਕੁਝ ਆਪੇ ਸਾਂਭ ਲੈਣਾ, ਕੋਈ ਗੱਲ ਨਹੀਂ, ਮੈਂ ਕਰੂੰਗੀ ਫੋਨ ਤੇਰੇ ਤਾਏ ਨੂੰ ਤੇ ਗੱਲਬਾਤ ਕਰੂੰਗੀ।
ਹੂੰ।
ਤੇ ਚੱਲ ਕੋਈ ਗੱਲ ਨਹੀਂ, ਤੂੰ ਨਾ ਕਿਸੇ ਗੱਲ ਦਾ ਫਿਕਰ ਕਰੀ, ਠੀਕ ਹੈ?
ਨਹੀਂ ਨਹੀਂ, ਮੈਂ ਕਾਹਦੀ ਟੈਨਸ਼ਨ ਲੈਣੀ।
ਤੇ ਰੋਟੀ ਰਾਟੀ ਖਾ ਲਈ ਆ?
ਹਾਂਜੀ ਹਾਂਜੀ, ਰੋਟੀ ਪਾਣੀ ਖਾ ਕੇ ਹਟਿਆ ਹੁਣੇ ਹਜੇ।
ਅੱਛਾ ਅੱਛਾ, ਚੱਲ ਠੀਕ ਹੈ, ਚੱਲ ਫਿਰ ਖਿਆਲ ਰੱਖੀ ਆਪਣਾ, ਠੀਕ ਹੈ?
ਹਾਂਜੀ।
ਹਾਂ ਹਾਂ, ਚੱਲ ਠੀਕ ਪੁੱਤ।
ਚਲੋ ਠੀਕ ਆ ਫਿਰ। ਚੱਲ।
ਹਾਂ।
ਵੇਖ ਲਾ, ਇੱਕ ਵਾਰਾ ਮਨਾ ਕੀਤਾ, ਦੋਹਰੀ ਵਾਰਾ ਮੁੰਡਾ ਆਇਆ ਨਹੀਂਗਾ। ਭੂਆ ਆਂਦੀ ਹੋਣੀ ਆ, ਕੀ ਲੋੜ ਵਾ ਉਹਨਾਂ ਵੱਲ ਜਾਣ ਦੀ, ਕੋਈ ਗੱਲ ਨਹੀਂ, ਉਹਨਾਂ ਤੋਂ ਬਿਨਾਂ ਹੀ ਅਸੀਂ ਸਾਰ ਲੈਣਾ ਵਾ। ਕੋਈ ਗੱਲ ਨਹੀਂ, ਸਾਰ ਲਓ ਤੁਸੀਂ, ਕਿਤੇ ਲੋੜ ਪਊਗੀ ਨਾ ਸਾਡੀ ਫੇਰ ਤੁਹਾਨੂੰ ਦੱਸੂ।
ਰਮਨ, ਕੀ ਕਰੀ ਜਾਂਦੀ ਆ?
ਕਰਨਾ ਮੈਂ ਕੀ ਆ, ਇਹੋ ਸੋਚਣ ਡਈ ਆ।
ਕਾਹਦਾ?
ਲਵਲੀ ਵੱਲੋਂ ਹੀ ਵੀ ਤੁਹਾਡੇ ਨਾਲ ਨੀ ਕੋਈ ਗੱਲਬਾਤ ਹੋਈ?
ਨਾ, ਮੈਨੂੰ ਉਦੋਂ ਦਾ ਮਿਲਿਆ ਨਹੀਂ ਮੁੜ ਕੇ ਉਹ, ਨਾ ਕੋਈ ਗੱਲ ਕੀਤੀ ਉਹਨੇ।
ਚੱਲ ਪ੍ਰਾਹੁਣੇ ਆਉਣੇ ਸੀਗੇ ਤੇ ਜੇ ਮੈਂ ਜਵਾਬ ਦੇ ਹੀ ਦਿੱਤਾ ਸੀ ਗੁੱਸੇ ਦੇ ਵਿੱਚ, ਤੇ ਜਿਹੜੀ ਤੁਹਾਡੀ ਭੈਣ ਵਾ ਉਹ ਸਿਆਣੀ ਬਿਆਣੀ ਆ, ਉਹੋ ਹੀ ਆਉਂਦੀ, ਪ੍ਰਾਹੁਣੇ ਨੂੰ ਨਾਲ ਲੈ ਕੇ ਆ ਜਾਂਦੀ ਸਾਡੇ ਘਰ। ਕਿਹੜਾ ਚਾਹ ਪਾਣੀ ਵਾਸਤੇ ਸਾਡੇ ਘਰ ਕੁਛ ਹੈ ਨਹੀਂ ਸੀ ਵੀ ਚਾਹ ਨਾ ਮੈਂ ਪਿਆਲਦੀ। ਇੱਥੋਂ ਤਾਂ ਬੜੀ ਗਈ ਸੀ ਵੀ ਮੈਂ ਪੈਲੀ ਦਾ ਹਿੱਸਾ ਲੈਣਾ ਤਾਂ ਉਹ ਕਰਨਾ ਤੇ ਜੇ ਕਰਨਾ, ਜਿੱਦਾਂ ਜਾਂਦੀ ਨੇ ਸਾਰੇ ਕੰਮ ਕਰ ਲੈਣੇ ਹੁੰਦੇ ਆ, ਫਿਰ ਕੀਤੇ ਵੀ ਨਾ। ਇਹ ਸਾਰਾ ਕਸੂਰ ਤੁਹਾਡੀ ਭੈਣ ਦਾ ਵਾ। ਅਸੀਂ ਡਰਨਾ ਨਹੀਂਗਾ, ਆਪਣਾ ਹੱਕ ਲੈਣਾ ਵਾ। ਤੁਸੀਂ ਲਵਲੀ ਨੂੰ ਕਿਹੋ ਵੀ ਭੂਆ ਨੇ ਵਿੱਚ ਕੁਛ ਨਹੀਂ ਕਰਨਾ। ਜ਼ਮੀਨ ਤਾਂ ਅੱਧੋ ਅੱਧ ਹੋਈ ਆ, ਗੱਲ ਤੇ ਮੋਟਰ ਵਾਲੀ ਪੈਲੀ ਦੀ ਆ, ਉਹ ਵੀ ਅੱਧੋ ਅੱਧ ਹੋ ਜੇ ਤਾਂ ਕੰਮ ਮੁੱਕ ਜੇ ਸਾਰਾ ਹੀ।
ਮੇਰਾ ਪਤਾ ਕੀ ਇਰਾਦਾ ਵਾ, ਆ ਪ੍ਰਾਹੁਣੇ ਹੋ ਕੇ ਜਾਂਦੇ ਆ ਨਾ, ਤੇ ਮੈਂ ਲਵਲੀ ਨੂੰ ਕਹਿੰਦਾ ਵਾ ਵੀ ਇਹ ਰਿਸ਼ਤੇਦਾਰਾਂ ਨਹੀਂ ਆ ਕੰਮ ਨਿਬੇੜਨਾ, ਇਹ ਸਾਨੂੰ ਆਪੇ ਹੀ ਨਿਬੇੜਨਾ ਪੈਣਾ ਸਭ ਕੁਛ।
ਤੁਸੀਂ ਇਦਾਂ ਕਰੋ ਹਾਂ, ਉਹ ਚਾਚਾ ਲੰਬੜਦਾਰ ਨਹੀਂ ਹੁੰਦਾ ਹੁੰਦਾ, ਤੁਸੀਂ ਉਹਨੂੰ ਵਿੱਚ ਲੈ ਲਿਓ, ਉਹ ਫਿਰ ਵੀ ਸਿਆਣਾ ਵਾ, ਸਿਆਣੀ ਗੱਲ ਕਰੂਗਾ।
ਇੰਨੇ ਤੇ ਭੂਆ ਨਾਲ ਗੱਲ ਕੀਤੀ ਤੇ ਉਹ ਤੇ ਹੋਰ ਹੀ ਕੰਮ ਵਿਗਾੜ ਕੇ ਸੁੱਟਤਾ ਸਾਰਾ।
ਭੂਆ ਨੇ ਸਾਡੀ ਗੱਲ ਨਹੀਂ ਕਰਨੀ। ਅਸੀਂ ਘਰ ਕੁੱਲਾ ਬਣਾ ਲਿਆ, ਰੋਟੀ ਖਾਣ ਡਏ ਆ, ਭੂਆ ਨੂੰ ਇਹ ਕੰਮ ਵੇਖ ਕੇ ਚੰਗਾ ਨਹੀਂ ਲੱਗਦਾ। ਭੂਆ ਦਾ ਇਰਾਦਾ ਇਹ ਬਣ ਡਿਆ ਵਾ ਵੀ ਜਿੱਦਾਂ ਦਾ ਘਰ ਕੁੱਲਾ ਇਹਨਾਂ ਨੇ ਬਣਾਇਆ ਵਾ, ਇਦਾਂ ਦਾ ਲਵਲੀ ਨੂੰ ਵੀ ਬਣਾ ਦੇਣਾ। ਹੁਣ ਤੁਸੀਂ ਆਪ ਸਿਆਣੇ ਜੇ, ਜ਼ਮੀਨ ਤੇ ਅੱਧ ਵੰਡਾ ਕੇ ਭਰਾ ਤੁਹਾਡੇ ਨੇ ਲੈ ਲਿਆ ਸੀ, ਹੁਣ ਘਰ ਕਿੱਦਾਂ ਬਣਾ ਦਈਏ?
ਅਸੀਂ ਵੀ ਤਾਂ ਘਰ ਚੁੱਕ ਚੁਕਾ ਕੇ ਬਣਾਇਆ ਵਾ, ਸਾਡੇ ਕੋਲ ਪੈਸੇ ਕਿੱਥੋਂ ਸੀ? ਜਿੰਨੀ ਪੈਲੀ ਭਰਾ ਨੂੰ ਆਉਂਦੀ ਉਨੀ ਮੈਨੂੰ ਆਉਂਦੀ, ਕਿ ਮੈਨੂੰ ਵੱਧ ਦਿੱਤਾ ਸੀ ਕਿਸੇ ਨੇ?
ਉਹੀ ਤਾਂ ਗੱਲ ਵਾ, ਕਿਸੇ ਨੇ ਲੀੜਾ ਕੱਪੜਾ ਵਧੀਆ ਪਾ ਲਿਆ ਤੇ ਕਿਸੇ ਨੇ ਮੂੰਹ ਆਪਣਾ ਬੰਨ ਕੇ ਤੇ ਘਰ ਬਣਾ ਲਿਆ, ਕੰਮ ਤੇ ਇੱਕੋ ਹੀ ਹੁੰਦਾ ਵਾ। ਉਦੋਂ ਤਾਂ ਰੋਜ਼ ਤੁਰ ਪੈਂਦੇ ਹੁੰਦੇ ਸੀ ਸ਼ਹਿਰ ਨੂੰ, ਸੌਦਾ ਵੀ ਸ਼ਹਿਰੋਂ ਆਉਂਦਾ ਹੁੰਦਾ ਸੀ, ਪਿੰਡੋਂ ਕਦੀ ਸੌਦਾ ਵੀ ਨਹੀਂ ਸੀ ਲਿਆਂਦਾ।
ਓਏ ਆਹੋ, ਇਹ ਤਾਂ ਤੇਰੀ ਗੱਲ ਸਹੀ ਆ, ਪਰ ਉਹਨੂੰ ਨਹੀਂ ਨਾ ਸਮਝ ਇਸ ਗੱਲ ਦੀ।
ਉਹਨੂੰ ਸਮਝ ਆ ਜੂਗੀ, ਫਿਰ ਸਮਝਾਉਣਾ ਪਊਗਾ ਉਹਨੂੰ।
ਮੇਰਾ ਇਰਾਦਾ ਵੀ ਮੈਂ ਇਹਨੂੰ ਕਹਿੰਦਾ ਵਾ ਲਵਲੀ ਨੂੰ ਹੀ ਵੀ ਲਵਲੀ ਗੱਲ ਸੁਣ ਲੈ, ਜਾਂ ਤੇ ਪੈਸੇ ਦੇ ਦੇ ਤੇ ਜੇ ਨਹੀਂ ਤੇ ਥਾਂ ਦਾ ਥਾਂ ਦੇ ਦੇ, ਤੇ ਜੇ ਬਹੁਤੀ ਗੱਲ ਵਾ ਨਾ ਤਾਂ ਭੂਆ ਨੂੰ ਵਿੱਚ ਲੈਣਾ ਵਾ ਜਾਂ ਉਹਨੂੰ ਉਹਦੇ ਕੋਲ ਪੈਸੇ ਲੈ ਕੇ ਦੇ ਦੇ ਸਾਨੂੰ।
ਭੂਆ ਗੱਲਾਂ ਹੀ ਕਰਨ ਜੋਗੀ ਆ, ਪੈਸੇ ਉਹਨੇ ਕਿੱਥੋਂ ਦੇਣੇ ਆ? ਇਹ ਸਾਨੂੰ ਥਾਂ ਹੀ ਲੈਣਾ ਪੈਣਾ ਵਾ, ਨਾ ਤੇ ਪੈਸੇ ਲਵਲੀ ਕੋਲ ਹੈਗੇ ਆ, ਤੇ ਭੂਆ ਦੀ ਤੇ ਜਮਾਂ ਹੀ ਗੱਲ ਛੱਡ ਦੋ ਵੀ ਲਵਲੀ ਦੀ ਮਦਦ ਕਰੂਗੀ ਨਾ, ਉਹ ਤਮਾਸ਼ਾ ਵੇਖਣ ਵਾਲੀ ਆ। ਆ ਉਹਨੂੰ ਕੰਮ ਸਾਰੇ ਹੱਥੀਂ ਤਾਂ ਕਰਨੇ ਪੈਣ ਡਏ ਆ ਵੀ ਰਿਸ਼ਤਾ ਉਹਨੇ ਆਪ ਕਰਵਾਇਆ ਸੀ। ਜੇ ਅਸੀਂ ਕਰਵਾਇਆ ਹੁੰਦਾ ਨਾ, ਫਿਰ ਸਾਨੂੰ ਇਹਨੇ ਢਾਹ ਢਾਹ ਮਾਰਨਾ ਸੀ।
ਗੱਲ ਤੇ ਰਮਨ ਇਹ ਆ ਵੀ ਸਾਡੀ ਭੈਣ ਨੂੰ ਆਉਣਾ ਚਾਹੀਦਾ ਸੀ ਲਵਲੀ ਨੂੰ ਨਾਲ ਲੈ ਕੇ, ਵੀ ਚੱਲ ਜਿਹੜੀ ਗੱਲ ਹੋ ਗਈ ਹੋ ਗਈ, ਹੁਣ ਰਿਸ਼ਤੇਦਾਰ ਆਏ ਆ ਤੇ ਤੁਸੀਂ ਘਰ ਤੇ ਆਓ।
ਨਾ ਨਾ, ਭੈਣ ਨੂੰ ਕੀ ਲੋੜ ਹੀ ਆਉਂਦੀ?
ਭੈਣ ਤੇ ਸਗੋਂ ਸਾਨੂੰ ਤੋੜ ਕੇ ਖੁਸ਼ ਵਾ ਫਿਰ ਟੁੱਟੇ ਰਹਿਣ ਆਪਸ ਵਿੱਚ। ਤੇ ਕੋਈ ਗੱਲ ਨਹੀਂ, ਜਿੱਦਾਂ ਉਹ ਖੁਸ਼ ਵਾ ਨਾ ਉਦਾਂ ਹੀ ਰਵੇ। ਉਧਰੋਂ ਹੋ ਕੇ ਜਾਂਦੀ ਆ ਨਾ ਤੇ ਜਾਵੇ। ਤੇ ਜੇ ਤੁਸੀਂ ਕੱਲ ਨੂੰ ਮੈਨੂੰ ਕਿਹਾ ਵੀ ਚੱਲ ਉਹਦੇ ਕੋਲ ਚੱਲੀਏ, ਮੈਂ ਤਾਂ ਫਿਰ ਆਪ ਨਹੀਂ ਜਾਣਾ। ਜਦੋਂ ਸਾਡੇ ਗੁਆਂਢੋਂ ਹੋ ਕੇ ਚੱਲ ਗਈ ਆ ਤੇ ਮੈਂ ਉੱਥੇ ਕੀ ਕਰਨ ਜਾਣਾ, ਜਾਊਂਗੀ ਮੈਂ?
ਨਹੀਂ ਤੇ ਮੇਰਾ ਦਿਮਾਗ ਥੋੜਾ ਖਰਾਬ ਆ ਵੀ ਜਿਹੜਾ ਮੈਂ ਤੈਨੂੰ ਕਹਿਣਾ ਵਾ ਵੀ ਚੱਲ ਚੱਲੀਏ ਇੱਥੇ।
ਚਲੋ ਜੇ ਤੁਹਾਡੀ ਭੈਣ ਦਾ ਦਿਮਾਗ ਕੰਮ ਨਹੀਂ ਕਰਦਾ ਤੇ ਤੁਹਾਡਾ ਭਾਈਆ ਤੇ ਚੰਗਾ ਭਲਾ ਸੀ ਨਾ, ਉਹੀ ਸਮਝਾਉਂਦਾ, ਆਪ ਆਉਂਦਾ ਵੀ ਚੱਲ ਕੋਈ ਗੱਲ ਨਹੀਂ ਮੈਂ ਲੈ ਕੇ ਆਉਂਦਾ ਉਹਨਾਂ ਨੂੰ। ਜੇ ਇੱਕ ਵਾਰ ਸਾਡੇ ਘਰ ਆ ਜਾਂਦਾ, ਭਾਵੇਂ ਮਾੜਾ ਜਿਹਾ ਕਹਿੰਦਾ ਸੀ ਨਾ ਜਾਂਦੇ, ਅਸੀਂ ਤਾਂ ਉਸੇ ਵੇਲੇ ਜਾਣਾ ਸੀ। ਪਰ ਹੁਣ ਜਦੋਂ ਕਿਹਾ ਹੀ ਨਹੀਂਗਾ ਤੇ ਹੁਣ ਲਵਲੀ ਕੇ ਘਰ ਮੈਂ ਤਾਂ ਨਹੀਂ ਜੇ ਜਾਣਾ, ਭਾਵੇਂ ਰੋਟੀ ਖਾਵੇ ਤੇ ਭਾਵੇਂ ਭੁੱਖਾ ਬੈਠਾ ਰਵੇ।
ਇਹ ਰਮਨ, ਇੱਥੋਂ ਜਦੋਂ ਭੂਆ ਗਈ ਆ ਨਾ ਲੜ ਕੇ ਇਹਨਾਂ ਦੀ ਨਿਆਣਿਆਂ ਦੀ, ਤੇ ਉਹਨੇ ਜਾ ਕੇ ਸਭ ਕੁਝ ਦੱਸਤਾ ਵਾ ਉਹਨੂੰ ਪ੍ਰਾਹੁਣੇ ਨੂੰ ਵੀ ਆਹ ਗੱਲਬਾਤ ਹੋਈ ਆ। ਠੀਕ ਹੈ ਕਿ ਨਹੀਂ?
ਤੇ ਇਹ ਵੀ ਤਾਂ ਫਿਰ ਦੱਸਿਆ ਹੀ ਹੋਊ ਨਾ ਵੀ ਮੈਂ ਹਿੱਸਾ ਮੰਗ ਕੇ ਆਈ ਉੱਥੋਂ।
ਇਹ ਨਹੀਂ ਨਾ ਗੱਲ ਦੱਸੀ।
ਤਾਂ ਕੋਈ ਗੱਲ ਨਹੀਂ, ਗਾਂਹ ਕਿਤੇ ਆਊਗਾ ਫਿਰ ਮੈਂ ਦੱਸੂਗੀ ਵੀ ਆਹ ਕੰਮ ਲੱਭਦੀ ਜੇ ਇੱਥੋਂ।
ਉਹ ਕੋਈ ਗੱਲ ਨਹੀਂ ਯਾਰ, ਜਾਂਦੇ ਆ ਨਾ ਰਿਸ਼ਤੇਦਾਰ ਇੱਥੋਂ ਹੋ ਕੇ ਪ੍ਰਾਹੁਣੇ, ਤੇ ਮੇਰਾ ਇਰਾਦਾ ਲਵਲੀ ਨੂੰ ਆਵਾਜ਼ ਮਾਰ ਕੇ ਸਮਝਾਉਣਾ ਵਾ।
ਹੁਣ ਅੱਜ ਨਾ ਤੁਸੀਂ ਗੱਲ ਕਰਿਓ, ਕੋਈ ਗੱਲ ਨਹੀਂ, ਉਹਨਾਂ ਘਰ ਪ੍ਰਾਹੁਣੇ ਆਏ ਆ, ਇੱਕ ਦੋ ਦਿਨ ਠਹਿਰ ਜਾਓ ਤੇ ਇਕੱਲੇ ਨਾ ਗੱਲ ਕਰਿਓ, ਇੱਕ ਜਣਾ ਵਿੱਚ ਲੈ ਲਿਓ ਨਾਲ, ਕੱਲ ਨੂੰ ਮੁੱਕਰੇ ਵੀ ਨਾ ਉਹਦੇ ਹੁੰਦੇ ਆ।
ਉਹ ਚੱਲ ਲੰਬੜਦਾਰ ਨੂੰ ਲੈ ਲੈਂਦੇ ਨਾਲ।
ਉਹੀ ਤੇ ਮੈਂ ਤਾਂ ਹੀ ਤੁਹਾਨੂੰ ਕਹਿਣ ਡਈ ਆ, ਅੱਗੇ ਵੀ ਸਾਡੇ ਘਰ ਆਉਂਦੇ ਜਾਂਦੇ ਆ, ਕੋਈ ਨਹੀਂ ਇਨਸਾਫ ਦੀ ਗੱਲ ਕਰਨਗੇ ਨਾ, ਜਾਣ ਵਿੱਚ ਕੋਈ ਹਰਜ ਨਹੀਂਗਾ। ਨਾ ਲਵਲੀ ਨੂੰ ਗੁੱਸਾ ਹੋਊਗਾ ਵੀ ਹੋਰ ਕਿਸੇ ਨੂੰ ਕਿਹਾ ਵਾ।
ਓਏ ਆਹੋ, ਇਹ ਤਾਂ ਗੱਲ ਹੈ ਹੀ ਆ।
ਤੇ ਦਲਜੀਤ ਪਤਾ ਨਹੀਂ ਕਿੱਥੇ ਗਿਆ ਸਵੇਰ ਦਾ, ਉਹਨੂੰ ਕੁਝ ਕਿਹਾ ਕਰੋ।
ਉਹਨੂੰ ਮੈਂ ਕੀ ਕਵਾਂ, ਘਰ ਖਲੋਂਦਾ ਹੀ ਨਹੀਂ ਤੇ ਕਹਿਣਾ ਉਹਨੂੰ ਮੈਂ ਕੀ ਆ।
ਤੇ ਤੁਸੀਂ ਪਿਓ ਜੇ, ਤੁਸੀਂ ਉਹਨੂੰ ਹਟਾਉਣਾ ਵਾ, ਕੌਣ ਕਵੇ? ਮੈਂ ਬਾਰ-ਬਾਰ ਕਵਾਂ ਤੇ ਕਹਿਣਾ ਡੈਡੀ ਤਾਂ ਕੁਝ ਕਹਿੰਦੇ ਨਹੀਂ ਤੇ ਮਾਤਾ ਮੇਰੇ ਦੁਆਲੇ ਹੀ ਰਹਿੰਦੀ ਆ।
ਜੇ ਮੈਂ ਕੁਝ ਕਹਿਣਾ ਵਾ ਤਾਂ ਤੂੰ ਕਹਿੰਦੀ ਆ ਵੀ ਉਹਨੂੰ ਕਹਿਣਾ ਕਿਉਂ ਆ।
ਚੱਲ ਕਹਿਣਾ ਪੈਂਦਾ ਵੀ ਆ ਤੇ ਬੱਚੇ ਨੂੰ ਕਿਸੇ ਤਰੀਕੇ ਨਾਲ ਕਹੀਦਾ, ਇਹ ਥੋੜਾ ਵੀ ਭੱਜ ਕੇ ਅਗਲੇ ਦਾ ਗਾਲੀ ਪੈ ਜਾਈਦਾ ਹੁੰਦਾ ਵਾ।
ਚੱਲ ਕੋਈ ਨਹੀਂ ਆਉਂਦਾ ਨਾ ਫਿਰ ਉਹਨੂੰ ਮੈਂ ਸਮਝਾਉਣਾ ਵੀ ਹੁਣ ਬਾਹਰ ਨਾ ਜਾਇਆ ਕਰ ਬਹੁਤਾ।
ਆ ਤਾਂ ਹੁਣ ਜਿਹੜੀ ਮੈਂ ਗੱਲ ਤੁਹਾਨੂੰ ਕਹੀ ਆ ਨਾ, ਦੋ ਕੁ ਦਿਨ ਠਹਿਰ ਜਾਓ, ਜੇ ਗੱਲ ਨਾ ਕਰਿਓ, ਕਹਿਣਾ ਪ੍ਰਾਹੁਣੇ ਹੋ ਕੇ ਗਏ ਆ।
ਚੱਲ ਕੋਈ ਨਹੀਂ, ਇਦਾਂ ਕਰ ਲੈਂਦੇ ਫਿਰ।
ਗੁੱਸਾ ਤੇ ਇਹਨਾਂ ਨੂੰ ਵੀ ਹੋਣਾ ਵਾ ਵੀ ਚੱਲ ਭੈਣ ਭਣਵਈਆ ਨਾਲ ਆਏ ਸੀਗੇ, ਉਹੋ ਹੀ ਸਾਡੇ ਘਰ ਆਉਂਦੇ ਵੀ ਆਓ ਭਾਜੀ ਕੋਈ ਗੱਲ ਨਹੀਂ, ਗੱਲਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਵਾ। ਪਰ ਜਿੱਦਾਂ ਦਾ ਇਹਨਾਂ ਨੇ ਕੰਮ ਕੀਤਾ ਵਾ, ਮਿਲਣ ਵਰਤਣ ਵਾਲਾ ਥੋੜਾ ਕੀਤਾ ਵਾ। ਪਹਿਲੀ ਵਾਰ ਉਹ ਆਏ ਸੀ, ਸਾਨੂੰ ਪਿੱਛੇ ਕਰਤਾ। ਚੱਲ ਮੈਨੂੰ ਤਾਂ ਗੁੱਸਾ ਸੀ, ਮੈਂ ਤਾਂ ਲਵਲੀ ਨੂੰ ਜਵਾਬ ਦੇ ਦਿੱਤਾ ਤੇ ਲਵਲੀ ਵੀ ਮੁੜ ਕੇ ਆਇਆ ਹੀ ਨਹੀਂ। ਨਾ ਕੁੜੀ ਆਈ ਕਿਤੇ ਵੀ ਚੱਲ ਕੋਈ ਨਹੀਂ ਮੈਂ ਹੀ ਜਾਨੀ ਆ ਤਾਈ ਕੇ ਘਰ, ਨਾ। ਵੀ ਆ ਗਿਆ ਬਾਹਰੋਂ ਫਿਰ ਤੁਰ ਕੇ,
ਹਾਂਜੀ ਮੰਮੀ, ਹੁਣੇ ਆਇਆ ਹੀ ਅਸੀਂ।
ਚੰਗਾ ਹੋਇਆ। ਤੇ ਮੇਰੀ ਗੱਲ ਸੁਣ, ਮੇਰਾ ਤਾਂ ਸਵੇਰ ਦਾ ਧਿਆਨ ਉਹਨਾਂ ਦੇ ਘਰ ਵੱਲ ਨੂੰ ਆ, ਪ੍ਰਾਹੁਣੇ ਆਉਣੇ ਸੀ ਅੱਜ।
ਹਾਂਜੀ, ਕੀ ਹੋਇਆ? ਅੱਛਾ, ਆਏ ਨਹੀਂ ਆ?
ਆ ਗਏ ਹੁਣੇ ਆ, ਭੂਆ ਤੇਰੀ ਤਾਂ ਸਾਡੇ ਘਰ ਆਈ ਨੀ ਗੀ ਵੀ ਤੁਸੀਂ ਆਓ। ਤੂੰ ਏਦਾਂ ਕਰ ਹਾਂ, ਮੇਰਾ ਪੁੱਤ ਇੱਕ ਵਾਰ ਜਾ ਕੇ ਝਾਤੀ ਮਾਰ ਕੇ ਆ ਹਾਂ ਵੀ ਭਲਾ ਕੌਣ ਕੌਣ ਆਇਆ ਵਾ, ਚਲ ਗਿਆ ਕਿ ਇੱਥੇ ਹੀ ਆ?
ਕੋਈ ਗੱਲ ਨਹੀਂ, ਹੋ ਕੇ ਆਉਣਾ ਮੈਂ।
ਆਹੋ, ਗੱਲ ਨਾ ਕਰੀ ਕੋਈ, ਇਹ ਨਾ ਗੱਲ ਕਹੀ ਵੀ ਮੰਮੀ ਨੇ ਘੱਲਿਆ, ਕਹੀ ਮੈਂ ਤਾਂ ਓਦਾਂ ਹੀ।
ਨਹੀਂ, ਉੱਦਾਂ ਮੈਂ ਮਿਲ ਕੇ ਆਵਾਂ ਕਿ ਜਾਂ ਉੱਦਾਂ ਵੇਖ ਕੇ ਆਵਾਂ?
ਆਹੋ ਚੱਲ ਜੇ ਹੋਣਗੇ ਤੇ ਫਿਰ ਮਿਲ ਪਈ।
ਉਹ ਮਿਲ ਆਵਾਂਗੇ, ਫੇਰ ਨਾ ਕਹਿਣਗੇ ਆਏ ਨਹੀਂ ਕੋਈ।
ਆਹੋ ਕੋਈ ਨਹੀਂ, ਤੇ ਇਹ ਗੱਲ ਕਹੀਂ ਵੀ ਮੈਂ ਤਾਂ ਬਾਹਰੋਂ ਆਇਆ ਹਾਂ ਤੇ ਮੈਂ ਬਾਹਰੇ ਮੋਟਰਸਾਈਕਲ ਲਾ ਕੇ ਸਿੱਧਾ ਤੁਹਾਡੇ ਵੱਲ ਹੀ ਆ ਗਿਆ।
ਠੀਕ ਠੀਕ ਹੈ, ਠੀਕ ਹੈ।
ਤੇ ਜੇ ਕਹੂ ਨਾ ਮੰਮੀ, ਕਹੀ ਮੰਮੀ ਠੀਕ ਨਹੀਂ ਸੀ, ਬੀਪੀ ਘਟਿਆ ਸੀ ਤੇ ਲੰਮੇ ਪਏ ਦਵਾਈ ਖਾ ਕੇ।
ਕੋਈ ਨਹੀਂ, ਇੱਦਾਂ ਹੀ ਕਹਿ ਦਾਂਗੇ ਮੈਂ ਡੈਡੀ ਕਿਤੇ ਗਏ ਆ।
ਠੀਕ ਆ ਨਾ? ਆਹ ਡੈਡੀ ਕਿਤੇ ਗਏ ਆ, ਇਹੋ ਗੱਲ ਕਵੀਂ। ਗੁੱਸਾ ਤੇ ਪੁੱਤ ਇਸ ਗੱਲ ਦਾ। ਚੱਲ ਲਵਲੀ ਆਇਆ ਤੇ ਮੇਰੇ ਮਨ 'ਚ ਵੀ ਗੱਲ ਸੀ, ਮੈਂ ਉਹਨੂੰ ਕਹਿ ਤਾ ਵੀ ਨਹੀਂ ਆਉਣਾ। ਤੇਰੇ ਭੂਆ ਫੁੱਫੜ ਤੇ ਸਿਆਣੇ ਬਿਆਣੇ ਸੀ ਨਾ, ਉਹ ਆਉਂਦੇ ਸਾਡੇ ਵੱਲ ਵੀ ਆਓ, ਆਉਣਾ ਕਿਉਂ ਨਹੀਂ ਆ?
ਆਹੋ, ਪਹਿਲੋਂ ਵੀ ਆਏ ਹੋਣੇ ਮੇਰੇ ਨਾਲ ਉਹ ਆ ਜਾਂਦੇ।
ਪਤਾ ਨਹੀਂ ਉਹ ਵੀ ਨਾਲ ਆਏ ਆ ਕਿ ਪਹਿਲਾਂ ਆਏ ਆ, ਜਦੋਂ ਗੱਲ ਹੀ ਨਹੀਂ ਉਹਨਾਂ ਨੇ ਕੀਤੀ ਸਾਨੂੰ ਕੀ ਪਤਾ।
ਇਹ ਭੂਆ ਨੂੰ ਹੁਣ ਤੇ ਆਉਣਾ ਚਾਹੀਦਾ ਸੀ ਨਾ।
ਨਾ ਨਾ, ਭੂਆ ਪ੍ਰਧਾਨਗੀ ਝਾੜਦੀ ਫਿਰਨ ਡਈ, ਭੂਆ ਆਉਂਦੀ ਸਾਡੇ ਵੱਲ? ਭੂਆ ਨੂੰ ਕੀ ਲੋੜ ਵਾ?
ਆ ਕੇ ਹੋ ਕੇ ਤੇ ਜਾਂਦੀ, ਭਾਵੇਂ ਸੌ ਵਾਰੀ ਲੜੇ ਹੋਈਏ ਆਪਾਂ, ਇਧਰੋਂ ਦੀ ਹੋ ਕੇ ਜਾਂਦੀ, ਲੈ ਕੇ ਤੇ ਜਾਂਦੀ ਸਾਨੂੰ।
ਕੋਈ ਗੱਲ ਨਹੀਂ। ਆਹੋ ਟਾਈਮ ਰੱਖਣਾ ਤੇ ਜ਼ਰੂਰੀ ਹੈ ਨਾ, ਪ੍ਰਾਹੁਣਾ ਪਹਿਲੀ ਵਾਰ ਆਇਆ ਕੀ ਸੋਚੂਗਾ ਵੀ ਆਏ ਨੀ ਗੇ।
ਵੀ ਮੇਰਾ ਤਾਂ ਨਹੀਂ ਜੀ ਕਰਨ ਡਿਆ ਜਾਣ ਨੂੰ।
ਚੱਲ ਕੋਈ ਨਹੀਂ, ਮੇਰਾ ਪੁੱਤ ਇੱਕ ਵਾਰ ਜਾ ਹੋ ਕੇ ਆ, ਆਣ ਕੇ ਮੈਨੂੰ ਦੱਸੀ ਭਲਾ ਵੀ ਚੱਲ ਗਿਆ ਕਿ ਇੱਥੇ ਹੀ ਆ।
ਕੁਝ ਨਹੀਂ, ਦੇਖ ਕੇ ਆਉਣਾ ਮੈਂ।
ਆਹੋ ਜਾ ਵੇਖ ਕੇ ਆਣ ਕੇ ਦੱਸ ਮੈਨੂੰ।
ਠੀਕ।
ਚੱਲ ਕਲਾਇਆ ਤੇ ਹੈਗਾ ਮੈਂ ਦਲਜੀਤ ਨੂੰ, ਆਪੇ ਵਾਏ ਸੋਏ ਲਿਆਉਂਦਾ ਵਾ ਵੀ ਕੌਣ ਕੌਣ ਆਇਆ, ਚੱਲ ਗਿਆ ਕਿ ਇੱਥੇ ਆ। ਮੈਨੂੰ ਤੇ ਲੱਗਣ ਡਿਆ ਵਾ ਜਿੱਦਾਂ ਜੇ ਇੱਥੇ ਹੀ ਹੁੰਦੇ ਆ। ਚੱਲ ਕੋਈ ਨਹੀਂ, ਵੇਖ ਕੇ ਆਉਂਦਾ ਵਾ ਨਾ, ਆਣ ਕੇ ਦੱਸਦਾ ਵਾ। ਓਨਾ ਚਿਰ ਚਾਹ ਘੁੱਟ ਬਣਾ ਕੇ ਪੀਣੀ ਸਵਾਦ ਜੀ।
ਪੱਠੇ ਤੇ ਟੱਕੇ ਗਏ ਆ ਤੇ ਹੁਣ ਮਾਂਜਾ ਮਾਰ ਦੇਣਾ ਟੋਕੇ ਥੱਲੇ।
ਉਹ ਲਵਲੀ ਕੀ ਕਰੀ ਜਾਂਦਾ ਵਾ?
ਉਹ ਕੋਹ ਨੀ ਵੀਰ ਜੀ, ਆ ਧੁੱਪ ਚੜ ਗਈ ਸੀ ਤੇ ਮੈਂ ਕਿਹਾ ਢੱਕ ਦੇਣਾ ਇਹਨਾਂ ਨੂੰ।
ਤੇ ਮੈਂ ਘਰ ਗਿਆ ਸੀ, ਘਰ ਹੈ ਨਹੀਂ, ਮੈਂ ਲਵਲੀ ਬਣ ਕੇ ਚੱਲ ਗਿਆ।
ਘਰੋਂ ਹੁਣੇ ਆਇਆ ਹੀ ਅਜੇ, ਆ ਮਾਂਜਾ ਮੂੰਜਾ ਮਾਰਨ ਵਾਲਾ ਸੀ ਤੇ ਮੈਂ ਕਿਹਾ ਮਾਰ ਦਿੰਨਾ ਵਾ।
ਅੱਛਾ ਅੱਛਾ, ਤੇ ਪ੍ਰਾਹੁਣੇ ਚੱਲ ਗਏ?
ਹਾਂ, ਪ੍ਰਾਹੁਣੇ ਤੇ ਚਲ ਗਏ ਆ ਤੇ ਤੁਸੀਂ ਆਇਆ ਕੋਈ ਨਹੀਂ।
ਉਹ ਮੰਮੀ ਠੀਕ ਨਹੀਂ ਸੀ, ਮੈਂ ਤੇ ਡੈਡੀ ਤਸੀਲੇ ਗਏ ਸੀ।
ਹੂੰ, ਕੰਮ ਹੀ ਕੋਈ?
ਉਹ ਕੰਮ ਹੀ ਥੋੜਾ ਜਿਹਾ ਪੈਲੀ ਨਾ ਕਰਾਉਣ ਡੇ ਸੀ।
ਤੇ ਚੱਲ ਕੋਈ ਗੱਲ ਨਹੀਂ, ਸਵੇਰੇ ਚੱਲ ਜਾਂਦੇ ਤੁਸੀਂ।
ਉਹ ਯਾਰ ਬਾਹਰ ਦੇ ਚੱਕਰਾਂ 'ਚ ਨਾ ਪੈਲੀ ਨਾ ਕਰਾਉਣੀ ਪੈਣ ਡਈ ਆ, ਉਹ ਪੈਸੇ ਪੂਸੇ ਸ਼ੋਅ ਕਰਨੇ ਆ, ਤਾਂ ਕਰਕੇ ਤਾਂ ਨਹੀਂ ਆਇਆ ਗਿਆ ਸਾਡੇ ਕੋਲ।
ਅੱਛਾ, ਚਲੋ ਕੋਈ ਗੱਲ ਨਹੀਂ, ਠੀਕ ਵਾ ਨਾ ਉੱਦਾਂ?
ਨਹੀਂ ਵਧੀਆ ਵਾ।
ਦਵਾਈ ਦਵੂਈ ਲਿਆ ਕੇ ਦੇਣੀ ਸੀ ਤਾਈ ਨੂੰ ਕਦੋਂ।
ਨਹੀਂ ਲੈ ਕੇ ਆਏ, ਡੈਡੀ ਗਏ ਸੀ ਨਾਲ।
ਅੱਛਾ,
ਹਾਂ ਹੁਣੇ ਲੈ ਕੇ ਆਏ ਆ ਜੀ।
ਉਹ ਚੱਲ ਕੋਈ ਗੱਲ ਨਹੀਂ, ਉੱਦਾਂ ਪੁੱਛਦਾ ਸੀ ਪ੍ਰਾਹੁਣਾ ਤੇ ਮੈਂ ਕਿਹਾ ਉਹਨਾਂ ਨੂੰ ਕੋਈ ਕੰਮ ਪੈ ਗਿਆ ਵਾ ਤੇ ਉਹ ਚੱਲ ਗਿਆ ਕਿਤੇ, ਫਿਰ ਮੈਂ ਤੇ ਬਹਾਨਾ ਮਾਰਨਾ ਸੀ।
ਅੱਛਾ, ਉਹ ਠੀਕ ਹੈ, ਗਲਤ ਨਹੀਂ ਕਰਦੇ ਵੈਸੇ ਕੋਈ?
ਗੱਲ ਉਹਨਾਂ ਵਿਚਾਰਿਆਂ ਕਾਹਦੀ ਕਰਨੀ ਹੈ, ਚਾਹ ਪਾਣੀ ਪੀਤਾ ਸੀ ਤੇ ਮੁੜ ਕੇ ਚੱਲ ਗਏ ਸੀ।
ਤੇ ਜੋਤ ਠੀਕ ਹੀ?
ਹਾਂ ਠੀਕ ਠਾਕ ਹੀ, ਵਧੀਆ ਸੀ।
ਜੋਤ ਨਹੀਂ ਆ ਜਾਂਦੇ ਇੱਧਰ, ਅਸੀਂ ਡੀਕਣ ਡੇ ਸੀ।
ਉਹ ਵੀਰ ਜੀ ਇੱਧਰ ਕੀ ਆਉਣਾ ਸੀ, ਉਹਨਾਂ ਨੂੰ ਨਾ ਕੰਮ ਪੈ ਗਿਆ ਸੀ ਕੋਈ, ਉੱਦਾਂ ਇੱਧਰੋਂ ਹੋ ਕੇ ਜਾਣਾ ਸੀ ਉਹਨਾਂ ਨੇ।
ਅੱਛਾ ਠੀਕ।
ਆਖਣ ਡਈ ਸੀ ਵੀ ਫੇਰ ਕਿਸੇ ਦਿਨ ਮਾਰਾਂਗੇ ਚੱਕਰ।
ਮੰਮੀ ਤੇ ਕਹਿਣ ਡੇ ਵੀ ਆ ਜਾਂਦੇ, ਚੱਲ ਕੋ ਖਵਾ ਪਿਆ ਦਿੰਦੇ ਅਸੀਂ ਵੀ।
ਚੱਲ ਕੋਈ ਗੱਲ ਨਹੀਂ, ਫੇਰ ਕਿਸੇ ਦਿਨ ਆ ਜਾਣਗੇ।
ਚੱਲ ਆ ਚੱਲੀਏ ਘਰ ਨੂੰ, ਇੱਥੇ ਹੀ ਕਰਨਾ।
ਮੇਰਾ ਤਾਂ ਮੈਂ ਮਾਂਜਾ ਮਾਰਾਂ ਵਾਂ।
ਚੱਲ ਆ ਬਾਅਦ ਚ ਮਾਰ ਲਈ, ਕੋਈ ਗੱਲ ਨਹੀਂ, ਆ ਚੱਲਨੇ ਆ, ਗਰਮੀ ਹੋਈ ਜਾਣ ਡਈ।
ਚਲੋ ਫਿਰ ਚੱਲੀਏ।
ਮੈਂ ਉੱਥੇ ਥੱਲੇ ਲੱਭਣ ਡਿਆ ਹਾਂ, ਤੁਸੀਂ ਇੱਥੇ ਖਲੋਤੇ ਆ ਕੇ ਕੀ ਕਰਨਾ ਸੀ ਕੋਠੇ ਤੇ?
ਕੁਛ ਨਹੀਂ, ਬਸ ਚੱਲੀ ਸੀ ਕੰਮ ਕਰਨ ਆਈ ਤੇ ਐਵੇਂ ਖਲੋ ਗਈ ਇੱਥੇ।
ਅੱਛਾ, ਕੀ ਹੋਇਆ, ਟੈਨਸ਼ਨ ਜੀ ਲੱਗਣ ਡੇ
ਹਾਂਜੀ। ਨਾ ਨਾ, ਟੈਨਸ਼ਨ ਤੇ ਕੋਈ ਨਹੀਂ, ਉੱਦਾਂ ਹੀ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕੀ?
ਮੈਂ ਤੁਹਾਨੂੰ ਇਹ ਪੁੱਛਣਾ ਸੀ ਵੀ ਭਲਾ ਫੁੱਫੜ ਜੀ ਨੇ ਤੁਹਾਡੇ ਨਾਲ ਕੋਈ ਗੱਲ ਕੀਤੀ?
ਮੇਰੇ ਨਾਲ ਗੱਲ?
ਹਾਂਜੀ।
ਨਹੀਂ, ਮੇਰੇ ਨਾਲ ਕੋਈ ਗੱਲ ਨਹੀਂ ਕੀਤੀ।
ਉੱਦਾਂ ਨਾ ਭੂਆ ਜੀ ਦੱਸਦੇ ਸੀ ਮੈਨੂੰ, ਕਹਿੰਦੇ ਸੀ ਵੀ ਤਾਇਆ ਜੀ ਵੱਲੋਂ ਗੱਲ ਕੀਤੀ ਆ ਫੁੱਫੜ ਜੀ ਨੇ ਕੋਈ ਤੁਹਾਡੇ ਨਾਲ, ਤੇ ਮੈਂ ਤੇ ਸਿਰਫ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਸੀ ਵੀ ਕੋਈ ਬੁਰਾ ਨਾ ਮਨਾਇਓ ਉਹਨਾਂ ਦੀ ਗੱਲ ਦਾ।
ਉਹ ਨਹੀਂ ਜੋਤ, ਮੈਨੂੰ ਉਹਨਾਂ ਦੀ ਗੱਲ ਦਾ ਕਾਹਦਾ ਬੁਰਾ ਲੱਗਣਾ? ਮੈਨੂੰ ਪਤਾ ਵਾ ਘਰਾਂ 'ਚ ਇਹੋ ਜਿਹੀਆਂ ਗੱਲਾਂ ਆਮ ਹੀ ਹੁੰਦੀਆਂ ਰਹਿੰਦੀਆਂ ਵਾ, ਠੀਕ ਆ ਨਾ? ਤੇ ਤੁਸੀਂ ਵੀ ਫਿਕਰ ਨਾ ਕਰਿਓ। ਮੈਂ ਤਾਂ ਤੁਹਾਡੇ ਨਾਲ ਗੱਲ ਨਹੀਂ ਕਰਨ ਡਿਆ। ਫੁੱਫੜ ਜੀ ਮੈਨੂੰ ਕਹਿੰਦੇ ਸੀਗੇ, ਕਹਿੰਦੇ ਵੀ ਉਹਨਾਂ ਦਾ ਸੁਭਾਅ ਹੀ ਥੋੜ੍ਹਾ ਇੱਦਾਂ ਦਾ ਵਾ ਤੇ ਤਾਂ ਕਰਕੇ।
ਹਾਂਜੀ।
ਤੇ ਕੋਈ ਗੱਲ ਨਹੀਂ, ਸਾਰਿਆਂ ਨਾਲ ਘਾਟੇ ਵਾਧੇ ਹੁੰਦੇ, ਸਾਡੇ ਨਾਲ ਨਹੀਂ ਹੁੰਦੇ ਰਹੇ। ਅੱਜ ਚਲੋ ਅਸੀਂ ਸਾਰੇ ਆਪੋ ਆਪਣੇ ਘਰੇ ਸੈੱਟ ਹੋ ਗਏ ਆ ਤੇ ਅੱਜ ਕੋਈ ਗੱਲ ਨਹੀਂ ਕਰਦਾ, ਤੇ ਜਦੋਂ ਥੋੜ੍ਹੀ ਬਹੁਤੀ ਊਣਤਾਈ ਹੁੰਦੀ ਹੈ ਨਾ ਤੇ ਫਿਰ ਗੱਲ ਹੋ ਹੀ ਜਾਂਦੀ ਹੈ। ਕੋਈ ਗੱਲ ਨਹੀਂ, ਲਵਲੀ ਵੀਰ ਦਾ ਜਦੋਂ ਕੰਮ ਸੈੱਟ ਹੋ ਗਿਆ ਨਾ, ਆਪੇ ਉਹਨੂੰ ਕਿਸੇ ਨੇ ਗੱਲ ਨਹੀਂ ਕਰਿਆ ਕਰਨੀ।
ਹਾਂਜੀ। ਹਾਂਜੀ, ਉਹ ਤੇ ਹੈ ਹੀ ਆ।
ਠੀਕ ਹੈ ਨਾ? ਤੁਸੀਂ ਫਿਕਰ ਨਾ ਕਰੋ, ਆਓ ਚੱਲੀਏ।